ਤੇ ਫਿਰ ਟਿਕਟ ਕਿਹਨੂੰ ਦਿੱਤੀ ਹੈ ਕਾਂਗਰਸ ਨੇ? ਬਾਜਵੇ ਨੇ ਟਿਕਟ ਦਵਾਈ ਹੈ। ਜਿਹਨੂੰ ਟਿਕਟ ਦਿੱਤੀ ਹੈ ਉਹ ਕੀ ਹੈ? ਬੁਰਜ। ਉਹਦਾ ਬਾਪੂ ਕੀ ਕਰਦਾ ਹੁੰਦਾ ਸੀ? ਹੈ ਇੱਕ ਤਾਂ ਹੁੰਦੇ ਆ ਕਲਾਸ ਫੈਲੋ, ਇੱਕ ਹੁੰਦੇ ਆ ਜੁੰਡੀ ਦੇ ਯਾਰ। ਤੇ ਜਿਹੜਾ ਕਾਂਗਰਸ ਦਾ ਕੈਂਡੀਡੇਟ ਹੈ Bajwa ਲੈ ਕੇ ਆਇਆ, ਬਾਜਵੇ ਦਾ ਬਾਪੂ ਤੇ ਕੈਂਡੀਡੇਟ ਦਾ ਬਾਪੂ ਇਕੱਠੇ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਹੈ ਜੀ, ਇੰਟਰਨੈਸ਼ਨਲ ਸਮਗਲਿੰਗ। ਤੇ ਉਹਨਾਂ ਦੀ ਡੈਥ ਵੀ ਜੇਲ੍ਹ 'ਚ ਹੀ ਹੋਈ ਹੈ। ਫਿਰ ਬਾਅਦ 'ਚ ਸੋਨੇ ਦਾ ਕੰਮ ਥੋੜਾ ਜਿਹਾ ਘਟ ਗਿਆ, ਕਹਿੰਦੇ ਚਿੱਟੇ ਵਾਲਾ ਚੱਲ ਪਿਆ, ਚਿੱਟੇ ਦੇ ਕਰਨ ਲੱਗ ਗਏ ਸੀਗੇ ਜੀ। ਠੀਕ ਹੈ, ਆਹ ਬੰਦਿਆਂ ਨੂੰ ਟਿਕਟਾਂ ਦਿੱਤੀਆਂ, ਪਾ ਲਓ ਇਹਨਾਂ ਨੂੰ ਵੋਟਾਂ। ਉਹ ਤਾਂ ਉਹਦੀ ਕਿਸਮਤ ਚੰਗੀ ਹੈ ਬਾਜਵੇ ਦੀ ਵੀ ਊਂ ਤਾਂ ਹਾਰ ਉਹਦੇ ਨਾਲ ਲੱਗਣੀ ਸੀ, ਪਰ ਉਹ ਰਾਜਾ ਵੜਿੰਗ ਗਲਤ ਬਿਆਨ ਦੇ ਬੈਠਾ। ਗਰੀਬ ਗੁਰਬੇ ਸਾਡੇ ਵੱਲ ਹੋ ਕੇ ਕਹਿੰਦੇ ਭਾਈ ਤੁਹਾਡੇ ਨਾਲ ਚੱਲਾਂਗੇ। ਮੈਂ ਕਿਹਾ ਜੀ ਧੰਨਵਾਦ। ਤੇ ਹੁਣ ਰਾਜੇ ਵੜਿੰਗ ਤੇ ਲਾ ਦੇਣਗੇ ਵੀ ਇਹਦੇ ਬਿਆਨ ਕਰਕੇ ਹਾਰ ਗਏ, ਨਹੀਂ ਤਾਂ ਗੱਲ ਬਣ ਗਈ ਸੀ ਆਪਣੀ ਤਾਂ ਜੀ। ਰਾਜਾ ਵੜਿੰਗ ਤਾਂ ਐ ਬਾਜੂਗਾ ਬਸ, Bajwa ਬਾਜੂ ਐ। ਆਹ ਹਾਲਤ ਆਪਣੇ ਆਪਾਂ ਨੂੰ ਚੋਰ ਦੱਸੀ ਜਾਂਦੇ ਆ ਇਹ। ਅਸੀਂ ਆਪਸ ਚ ਲੜਾਏ, ਸਾਨੂੰ ਲੜਾਤਾ ਇਹਨਾਂ ਨੇ। ਅਸੀਂ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦੇ, ਆਹ ਮਾੜਾ, ਆਹ ਮਾੜਾ, ਅਕਾਲੀਆਂ ਦੀ ਬਰਾਤ ਨਹੀਂ ਜਾਣੀ, ਕਾਂਗਰਸੀਆਂ ਦੇ ਭੋਗ ਤੇ ਨਹੀਂ ਜਾਣਾ, ਸਾਨੂੰ ਹੀ ਲੜਾਤਾ। ਉਹ ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ ਹੋਣ ਲੱਗ ਗਈਆਂ। ਇੱਕ ਦਿਨ ਕਿਸੇ ਦੀ ਇੱਕ ਮੱਝ ਚੋਰੀ ਹੋ ਗਈ। ਚਲੋ ਲੋਕਾਂ ਨੇ ਕਿਹਾ ਚਲ ਕੋਈ ਨਹੀਂ, ਚੋਰ ਹੋਣਾ ਜਾਂ ਕੋਈ ਸੰਗਲ ਸੁੰਗਲ ਨਾ ਤੜਾ ਗਈ ਹੋਵੇ, ਭੱਜ ਗਈ ਹੋਣੀ। ਦੂਜੇ ਦਿਨ ਦੋ ਚੋਰੀ ਹੋ ਗਈਆਂ, ਤੀਜੇ ਦਿਨ ਤਿੰਨ ਚੋਰੀ ਹੋ ਗਈਆਂ। ਲੋਕ ਕਹਿੰਦੇ ਗੱਲ ਸੀਰੀਅਸ ਹੈ ਭਾਈ। ਉਸ ਪਿੰਡ ਦੇ ਵਿੱਚ ਕੋਈ ਸਾਧੂ ਸੰਤ ਰਹਿੰਦਾ ਸੀ, ਕੋਈ ਡੇਰਾ ਸੀ, ਬੜੀ ਮੰਨਤਾ ਸੀ ਉਹਦੀ। ਲੋਕ ਗਏ, ਕਹਿੰਦੇ ਬਾਬਾ ਜੀ ਪਿੰਡ ਤਾਂ ਬਹੁਤ ਗ੍ਰਹਿਣ ਚ ਆ ਗਿਆ, ਪਿੰਡ ਤੇ ਕੋਈ ਗ੍ਰਹਿ ਚੱਲਦਾ, ਕੋਈ ਮਾਰੋ ਰੇਖ ਚ ਮੇਖ, ਮੱਝਾਂ ਚੋਰੀ ਹੋਣ ਲੱਗ ਗਈਆਂ ਪਿੰਡ ਦੀਆਂ। 3 ਦਿਨਾਂ 'ਚ 6 ਮੱਝਾਂ ਚੋਰੀ ਹੋ ਗਈਆਂ, ਕੋਈ ਉਪਾਅ ਦੱਸੋ। ਉਹ ਸਾਧੂ ਮਹਾਤਮਾ ਕਹਿੰਦਾ ਚਾਰ ਜਾਣੇ ਇੱਕ ਚਾਦਰ ਨੂੰ ਚਾਰੇ ਕੋਨਿਆਂ ਤੋਂ ਫੜ ਕੇ ਖੜ ਜਿਓ ਐ ਤਾਂ ਸਾਰਾ ਪਿੰਡ ਉਹਦੇ ਥੱਲੋਂ ਦੀ ਲੰਘਾ ਦਿਓ, ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਕੇ। ਜਦੋਂ ਚਾਦਰ ਦੇ ਥੱਲੋਂ ਦੀ ਲੰਘੀ ਜਾਣਗੇ ਲੰਘੀ ਜਾਣਗੇ, ਜਿਨ੍ਹਾਂ ਨੇ ਮੱਝਾਂ ਚੋਰੀ ਕੀਤੀਆਂ ਹੋਣਗੀਆਂ, ਜਦੋਂ ਉਹ ਚਾਦਰ ਦੇ ਥੱਲੋਂ ਦੀ ਲੰਘੇ, ਚਾਦਰ ਦੇ ਹੇਠਾਂ ਦੀ ਲੰਘੇ, ਤਾਂ ਦਿਲ ਦਾ ਦੌਰਾ ਪੈ ਕੇ ਮਰ ਜਾਣਗੇ। ਸਪੀਕਰ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਾਤੀ, ਸਾਰਾ ਪਿੰਡ ਥੱਲੋਂ ਦੀ ਲੰਘ ਗਿਆ, ਬੁੜੀਆਂ ਵੀ ਲੰਘ ਗਈਆਂ, ਕਹਿੰਦੇ ਵੀ ਕਿਤੇ ਸ਼ੱਕ ਨਾ ਰਹਿ ਜੇ, ਬੱਚੇ ਵੀ ਲੰਘਾਤੇ, ਕੋਈ ਨਹੀਂ ਮਰਿਆ। ਕਾਰਨ ਕੀ? ਜਿਹੜੇ ਚੋਰੀ ਕਰਦੇ ਸੀ ਉਹ ਤਾਂ ਚਾਰੇ ਜਣੇ ਚਾਦਰ ਫੜੀ ਖੜੇ ਸੀ।
ਲੋਕ ਉਹੀ ਆਪਦੇ ਤੇ ਸ਼ੱਕ ਕਰੀ ਗਏ, ਉਹ ਚਾਰੇ ਚੋਰ ਚਾਦਰ ਲਈ ਖੜੇ ਸੀ। ਓਏ ਚਾਦਰ ਤਾਂ ਲੋਕੋ ਚੋਰਾਂ ਨੂੰ ਫੜਾ ਰੱਖੀ ਐ, ਸ਼ੱਕ ਆਪਾਂ ਆਪਣੇ ਆਪ ਤੇ ਕਰੀ ਜਾਂਦੇ ਆ। ਉਹ ਚੋਰਾਂ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦੋ 11 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ, ਤੁਹਾਡੀਆਂ ਮੱਝਾਂ ਕੀ, ਤੁਹਾਡਾ ਸਾਰਾ ਕੁਝ ਹੀ ਚੋਰੀ ਹੋਣੋਂ ਬਚ ਜਾਊਗਾ। ਮੈਂ ਤਾਂ ਪਾ ਦੂੰ ਪਟਾਕੇ ਇਹਨਾਂ ਦੇ, ਇਹ ਡੂਮਣੇ ਚ ਡਲਾ ਮਾਰ ਲੈਂਦੇ ਰੋਜ਼ ਹੀ। ਸੋ ਵੀਰੋ, ਇਹਨਾਂ ਦੀਆਂ ਕਰਤੂਤਾਂ ਬਹੁਤ ਨੇ। ਮੇਰੇ ਕੋਲ ਤਾਂ ਇਹ ਗੱਲ ਕਰ, ਤੁਸੀਂ ਵਿਹਲੇ ਹੀ ਹੋ, ਠੀਕ ਹੋ? ਨਹੀਂ, ਮੈਂ ਤਾਂ ਗਾਹਾਂ ਵਾਲੇ ਪਿੰਡ ਜਾ ਵੜਦਾ, ਮੇਰਾ ਕੀ ਹੈ? ਹਾਂ ਹੈ ਆ ਮਾਤਾ ਜੀ ਕੀ ਲਈ ਬੈਠੇ ਆ? ਆ ਕੀ ਲਿਖਿਆ ਹੈ? ਕੀ ਲਿਖਿਆ ਬਈ? ਲੈ ਦਿਖਾ ਉਰਾਂ, ਫੜਾ ਦੇ। ਕੀ ਲਿਖਿਆ ਹੈ? ਸੀਐਮ ਸਾਹਿਬ ਤਾਂ ਪੜ੍ਹ ਲਿਆ ਮੈਂ। ਲਿਆ ਲਿਆ ਦੇਖ ਕੀ ਲਿਖਿਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਿਆ ਲਿਆ। ਕੀ ਲਿਖਿਆ? ਸੀਐਮ ਸਾਹਿਬ, ਜੋ ਤੁਸੀਂ ਕੀਤੇ ਵਾਅਦੇ ਪੂਰੇ ਕੀਤੇ, ਉਸ ਤੋਂ ਲੋਕ ਬਹੁਤ ਖੁਸ਼ ਹਨ। ਜੋ ਵਾਅਦਿਆਂ ਤੋਂ ਵੱਧ ਕੀਤਾ ਉਹ ਤਾਂ ਜਿੰਨੀ ਤਾਰੀਫ ਕਰੀ ਓਨੀ ਘੱਟ ਹੈ। ਐਸਐਸਐਫ ਬਹੁਤ ਲੋਕਾਂ ਦੀ ਜਾਨ ਬਚਾ ਰਹੀ ਹੈ। 10 ਲੱਖ ਦਾ ਸਿਹਤ ਬੀਮਾ, ਥਰਮਲ ਪਲਾਂਟ ਪ੍ਰਾਈਵੇਟ ਖਰੀਦ ਕੇ ਸਰਕਾਰੀ ਕਰਤਾ, ਪੰਜਾਬ ਦੀ ਕੋਲੇ ਦੀ ਖਾਨ ਚਾਲੂ ਕੀਤੀ। ਲੈ ਸਾਰੇ ਨੋਟ ਕਰੀ ਫਿਰਦਾ, ਮੈਂ ਨਹੀਂ ਕੰਮ ਗਿਣਾਏ ਇੰਨੇ ਜਿੰਨੇ ਤੂੰ ਗਿਣਾਤੇ। ਇਹ ਲੋਕਾਂ ਦਾ ਪਿਆਰ ਹੈ ਜੀ, ਆਹ ਪਿਆਰ ਹੈ ਜੀ, ਆਹੀ ਚੀਜ਼ ਹੈ ਜਿਹੜੀ ਥੱਕਣ ਨਹੀਂ ਦਿੰਦੀ ਸਾਨੂੰ, ਆਹੀ ਚੀਜ਼ ਹੈ ਜਿਹੜੀ ਥੱਕਣ ਨਹੀਂ ਦਿੰਦੀ, ਲੋਕਾਂ ਦਾ ਪਿਆਰ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ, ਇਹ ਤਾਂ ਮਰਨ ਮਾਰਨ ਵਾਲੇ ਕਹਿੰਦੇ ਨੇ ਆਪਾਂ ਨੂੰ, ਇਹ ਤਾਂ ਲੜਾਈਆਂ ਪੜਾਈਆਂ 'ਚ ਹੀ ਪਾ ਰੱਖਦੇ ਨੇ। ਆਓ ਆਪਾਂ ਸਕੂਲ ਬਣਾਈਏ, ਆਪਦੇ ਜਵਾਕਾਂ ਨੂੰ ਪੜ੍ਹਾਈਏ। ਜਵਾਕ ਪੜ੍ਹ ਗਏ, ਤੁਹਾਡੇ ਘਰਾਂ ਦੀ ਗਰੀਬੀ ਤੁਹਾਡੇ ਜਵਾਕ ਚੱਕਣਗੇ, ਕਿਸੇ ਲਾਲ ਪੀਲੇ ਹਰੇ ਕਾਰਡ ਨਾਲ ਨਹੀਂ ਚੱਕੀ ਜਾਣੀ ਵੀਰੋ। ਉਹ ਤੁਹਾਡੇ ਬੱਚੇ ਪੜ੍ਹ ਗਏ, ਇੰਜੀਨੀਅਰ ਬਣ ਗਏ, ਡਾਕਟਰ ਬਣ ਗਏ, ਜਦੋਂ ਉਹ ਤੋਂ ਬਾਅਦ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ। ਗਰਾਊਂਡ ਬਣਾਈਏ, ਖੇਡਣ ਬੱਚੇ, ਮਾੜੀ ਸੰਗਤ ਤੋਂ ਬਚਣ। ਅੱਜ ਖੇਡਾਂ ਦੇ ਵਿੱਚ ਆਪਾਂ ਹੌਲੀ ਹੌਲੀ ਅੱਗੇ ਵਧ ਰਹੇ ਹਾਂ। ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ, ਬਹੁਤ ਸਾਰੇ ਬੱਚੇ ਖੇਡ ਰਹੇ ਨੇ। ਵਾਲੀਬਾਲ, ਜਿਮਨਾਸਟਿਕ, ਗੋਲਾ ਸਿੱਟਣਾ, ਬਹੁਤ ਸਾਰੀਆਂ ਖੇਡਾਂ ਜਿਹੜੀਆਂ ਖਤਮ ਹੀ ਹੋ ਚੱਲੀਆਂ ਸੀ। ਅੱਜ ਚਾਰ ਖੇਡਾਂ ਨੇ ਵੱਡੀਆਂ ਦੇਸ਼ ਦੀਆਂ, ਕੁੜੀਆਂ ਦੀ ਕ੍ਰਿਕਟ, ਉਹਦੇ ਵਿੱਚ 3 ਕੁੜੀਆਂ ਪੰਜਾਬ ਦੀਆਂ ਨੇ, ਆ ਹੁਣੀ ਵਰਲਡ ਕੱਪ ਜਿੱਤ ਕੇ ਲਿਆਈਆਂ ਨੇ। ਹਰਮਨਪ੍ਰੀਤ ਕੌਰ ਮੋਗੇ ਦੀ ਆ, ਉਹਦੀ ਕੈਪਟਨ ਹੈ, ਪੰਜਾਬਣ ਉਹਦੀ ਕੈਪਟਨ ਹੈ। ਮੁੰਡਿਆਂ ਦੀ ਕ੍ਰਿਕਟ 3 ਉਹ 'ਚ ਨੇ। ਸ਼ੁਭਮਨ ਗਿੱਲ ਫਾਜ਼ਿਲਕਾ ਤੋਂ ਹੈ, ਕੈਪਟਨ ਹੈ। ਅਭਿਸ਼ੇਕ ਸ਼ਰਮਾ ਅੰਮ੍ਰਿਤਸਰ ਤੋਂ ਹੈ ਤੇ ਅਰਸ਼ਦੀਪ ਉਹ ਵੀ ਮੋਹਾਲੀ ਤੋਂ ਹੈ। 3 ਉਹ 'ਚ ਨੇ। ਹਾਕੀ 'ਚ 11 ਚੋਂ 9 ਨੇ, 9 ਚੋਂ 5 ਮਾਝੇ ਦੇ ਨੇ। ਹਰਮਨਪ੍ਰੀਤ ਹੀ ਉਹਦਾ ਨਾਮ ਹੈ ਮੁੰਡੇ ਦਾ, ਗੁਰਜੰਟ ਹੋਰੀ, ਸ਼ਮਸ਼ੇਰ ਹੋਰੀ, ਜਰਮਨਪ੍ਰੀਤ ਹੋਰੀ, ਮਨਪ੍ਰੀਤ ਹੋਰੀ। 11 ਚੋਂ 9 ਪੰਜਾਬੀ ਨੇ। ਜਿਹੜੇ 4 ਬੈਂਚ ਤੇ ਬੈਠੇ ਨੇ ਉਹ ਚੋਂ 3 ਪੰਜਾਬੀ ਨੇ, ਯਾਨੀ ਕਿ 15 ਚੋਂ 12 ਨੇ। ਜੇ ਕਿਸੇ ਦੇ ਸੱਟ ਵੀ ਵੱਜੇ ਨਾ, ਜੇ ਕਿਸੇ ਦੇ ਸੱਟ ਵੀ ਵੱਜਦੇ, ਆਉਂਦਾ ਵੀ ਪੰਜਾਬੀ ਹੈ ਫਿਰ ਉਹਦੀ ਥਾਂ ਤੇ। ਤੇ ਫੁੱਟਬਾਲ ਦੀ ਟੀਮ ਹੈ, ਉਹਦਾ ਕੈਪਟਨ ਵੀ ਇੰਡੀਆ ਦਾ ਪੰਜਾਬੀ ਹੈ। ਚਾਰੇ ਟੀਮਾਂ ਦੇ ਕਪਤਾਨ ਪੰਜਾਬੀ ਨੇ। ਜੇ ਸਾਨੂੰ ਮੌਕਾ ਮਿਲ ਜੇ, ਸਾਨੂੰ 1 ਨੰਬਰ ਤੋਂ ਘੱਟ ਕੋਈ ਪੋਜੀਸ਼ਨ ਪਸੰਦ ਨਹੀਂ। ਪਰ ਆ ਜਿਹੜੇ ਗ੍ਰਹਿਣ ਲੱਗੇ ਹੋਏ ਨੇ ਕਾਂਗਰਸੀ ਤੇ ਅਕਾਲੀ, ਇਹਨਾਂ ਨੂੰ ਲਾਹੋ ਪਹਿਲਾਂ 11 ਤਰੀਕ ਨੂੰ। ਆ ਠੱਠੀ ਸੋਹਲ ਤੋਂ ਆਇਆ, ਉਹ ਕਹਿੰਦੇ ਅਸੀਂ ਤਾਂ ਬੂਥ ਵੀ ਨਹੀਂ ਲੱਗਣ ਦਿੰਦੇ ਇਹਨਾਂ ਦਾ। ਮੈਂ ਕਿਹਾ ਵਧੀਆ ਰਹੋਗੇ ਤੁਸੀਂ ਵੀ। 11 ਤਰੀਕ ਨੂੰ ਤੀਜੇ ਨੰਬਰ ਵਾਲਾ ਬਟਨ ਦੱਬ ਕੇ ਮੁੜ ਆਇਓ, ਇੱਧਰ ਉੱਧਰ ਹੋਰ ਨਾ ਦੇਖ ਲਿਓ, ਚਿੱਟਾ ਮੋਤੀਆ ਉਤਰ ਸਕਦਾ ਅੱਖਾਂ 'ਚ। ਐਡੇ ਮਾੜੇ ਨੇ। ਆ ਦਰਖਤ ਤੇ ਕਾਂਗਰਸ ਲਿਖਦੀ ਹੈ, 2 ਮਹੀਨੇ 'ਚ ਉਹ ਸੁੱਕ ਜਾਂਦਾ ਯਾਰ। ਇਹ ਤਾਂ ਬੰਦੇ ਖਾ ਕੇ ਡਕਾਰ ਨਹੀਂ ਮਾਰਦੇ। ਇਹ ਸਾਰੇ ਪਾਸਿਓਂ ਖਤਮ ਕੀਤਾ ਇਹਨਾਂ ਨੇ ਪੰਜਾਬ ਨੂੰ। ਨਾ ਧਰਮ ਵਾਲੇ ਪਾਸਿਓਂ ਛੱਡਿਆ, ਨਾ ਰਾਜਨੀਤੀ ਵਾਲੇ ਪਾਸਿਓਂ ਛੱਡਿਆ, ਨਾ ਸਰੀਰਾਂ ਵਾਲੇ ਪਾਸਿਓਂ ਛੱਡਿਆ। ਛਿੰਝਾਂ ਘੁਲਦੇ ਸੀ ਯਾਰ, ਕਬੱਡੀਆਂ ਖੇਡਦੇ ਸੀ, ਉਹ ਜਰਨੈਲਾਂ ਕਰਨੈਲਾਂ ਦਾ ਸਾਡਾ ਪੰਜਾਬ ਭਰਤੀ ਹੋਣ 'ਚ ਮਸ਼ਹੂਰ। ਸਾਡੇ ਮੁੰਡੇ ਅੱਜ ਫਿਜ਼ੀਕਲ ਟੈਸਟ ਪਾਸ ਨਹੀਂ ਕਰ ਸਕਦੇ। ਉਹ ਬੇੜਾ ਬਹਿ ਜੇ ਇਹਨਾਂ ਦਾ। ਇਹਨਾਂ ਨੇ ਘਰ ਘਰ ਚਿੱਟਾ ਵਾੜ ਕੇ ਸਾਡੇ ਮੁੰਡਿਆਂ ਦੀਆਂ ਲਾਸ਼ਾਂ ਵਿਛਾਤੀਆਂ ਇਹਨਾਂ ਨੇ। ਉਹ ਜਦੋਂ ਫੜ ਕੇ ਅੰਦਰ ਕੀਤਾ, ਆ ਸਾਰੇ ਕੈਪਟਨ ਅਮਰਿੰਦਰ, ਆ ਚੰਨੀ, ਆ ਬਿੱਟੂ, ਆ ਖਹਿਰਾ, ਇਹ ਸਾਰੇ ਉਹਦੇ ਹੱਕ 'ਚ ਆ ਗਏ, ਮਜੀਠੀਏ ਦੇ ਹੱਕ 'ਚ। ਕਹਿੰਦੇ ਗਲਤ ਕੀਤਾ, ਲੋਕਤੰਤਰ ਦਾ ਘਾਣ ਹੈ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ। ਮੈਂ ਕਿਹਾ ਇਹੀ ਮਨੁੱਖ ਰਹਿ ਗਏ, ਅਸੀਂ ਤਾਂ ਡੰਗਰ ਹੀ ਆ। ਫਿਰ ਕੀਤਾ ਨਾ ਅੰਦਰ, ਕਿਸੇ ਦੀ ਜ਼ਰੂਰਤ ਪੈਂਦੀ ਸੀ ਇਹ? ਉਹਨੂੰ ਵੀ ਨਹੀਂ ਪਤਾ ਸੀ, ਐਂ ਕਰਦਾ ਸੀ। ਮੈਂ ਕਿਹਾ ਐਂ ਵੀ ਕਰਾਂਦਾ ਰੱਬ। ਹੰਕਾਰ ਕਰਦੇ ਆ, ਹੰਕਾਰ, ਆਪਦੇ ਆਪ ਨੂੰ ਰੱਬ ਸਮਝਣ ਲੱਗ ਗਏ। ਚੂਹੇ ਨੂੰ ਲੱਭ ਗਈ ਹਲਦੀ ਦੀ ਗੰਢੀ, ਕਹਿੰਦਾ ਮੈਂ ਪੰਸਾਰੀ ਆ, ਮੇਰੇ ਤੋਂ ਵੱਡਾ ਪੰਸਾਰੀ ਹੈ ਨਹੀਂ ਕੋਈ। ਸੋ ਵੀਰੋ, ਇਹਨਾਂ ਤੋਂ ਯਕੀਨ ਨਾ ਕਰਿਓ। ਇਹ ਲੜਾਉਂਦੇ ਆ, ਹਿੰਦੂ ਸਿੱਖਾਂ ਨੂੰ ਲੜਾਉਂਦੇ ਆ, ਇਹ ਆਪਸ ਚ ਸਾਨੂੰ ਲੜਾਉਂਦੇ ਆ।
ਇੱਕ ਗੱਲ ਦੇਖ ਲਿਓ, ਜੇ ਇਹਨਾਂ ਵਾਲੇ ਬਟਨ ਦੱਬੋਗੇ ਤੁਹਾਡੇ ਪਿੰਡ 'ਚ ਲੜਾਈ ਆਊਗੀ, ਤੇ ਜੇ ਝਾੜੂ ਵਾਲਾ ਬਟਨ ਦੱਬੋਗੇ ਤੁਹਾਡੇ ਪਿੰਡ 'ਚ ਪੜ੍ਹਾਈ ਆਊਗੀ। ਇੰਨਾ ਕੁ ਫਰਕ ਆ ਬਸ। ਉਹ ਹਰਸਿਮਰਤ ਕੌਰ, ਉਹ ਬੀਬਾ ਜੀ, ਉਹ ਵੀ ਫਿਰਦੀ ਹੈ ਇੱਥੇ ਪਿੰਡਾਂ 'ਚ, ਪੰਜਾਬੀ ਆਉਂਦੀ ਨਹੀਂ ਉਹਨੂੰ ਵੀ, ਪੰਜਾਬੀ ਤਾਂ ਖੈਰ ਦੋਨੇ ਜੀਆਂ ਨੂੰ ਨਹੀਂ ਆਉਂਦੀ। ਉਹ ਕਹਿੰਦੀ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਸੀ ਪੰਜਾਬ 'ਚ, ਉਦੋਂ ਚਿੱਟੇ ਦਾ ਕੋਈ ਨਾਂ ਨਹੀਂ ਜਾਣਦਾ ਹੁੰਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿੰਦੀ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਨੇ। ਹੋਰ ਇੱਕ ਨਸ਼ੇੜੀ ਜਾਂਦਾ ਦੂਜੇ ਕੋਲੇ, ਕਹਿੰਦਾ ਬਾਈ ਮਜੀਠੀਆ ਹੈਗਾ ਥੋੜਾ ਜਿਹਾ? ਉਹ ਕਹਿੰਦਾ ਨਾ ਬਾਈ, ਮੇਰੇ ਕੋਲ ਤਾਂ 2 ਗ੍ਰਾਮ ਆਪਣੇ ਜੋਗਾ ਹੀ ਹੈ, ਕਿਤੇ ਹੋਰ ਪ੍ਰਬੰਧ ਕਰ ਲੈ। ਲੈ ਮਜੀਠੀਆ ਕਹਿੰਦੇ ਸੀ ਚਿੱਟੇ ਨੂੰ, ਮਜੀਠੀਆ ਪੁੜੀ, ਮਜੀਠੀਆ ਟੀਕਾ। ਉਹ ਵੀ ਯਾਰ ਸ਼ਰਮ ਨਹੀਂ ਆਉਂਦੀ ਬੋਲਣ ਵੇਲੇ ਇਹਨਾਂ ਨੂੰ, ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ। ਦੱਸੋ ਇਹਨਾਂ ਦਾ ਕੀ ਕਰੀਏ? ਸੋ ਇਹਨਾਂ ਕੋਲੇ ਕੱਖ ਨਹੀਂ, ਇਹ ਤਾਂ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ ਜਾਂ ਫਿਰ ਦੋਨੇ ਇਕੱਠੇ ਹੋ ਕੇ ਫਿਰ ਮੈਨੂੰ ਲੱਗ ਜਾਂਦੇ ਆ। ਮੈਂ ਕੋਈ ਨੁਕਸਾਨ ਕੀਤਾ ਪੰਜਾਬ ਦਾ? ਖੇਤਾਂ ਵਾਲੀ ਬੱਤੀ ਆਉਂਦੀ ਹੈ ਨਾ ਦਿਨੇ, ਦਿਨ ਚ ਆਉਂਦੀ ਹੈ ਨਾ, ਟੇਲਾਂ ਤੇ ਪਾਣੀ ਪਹੁੰਚ ਗਿਆ ਨਾ ਨਹਿਰਾਂ ਵਾਲਾ, ਹੋਰ ਵੀ ਪਹੁੰਚਾਵਾਂਗੇ। ਬਿੱਲ ਤਾਂ ਨਹੀਂ ਆਉਂਦਾ ਬਿਜਲੀ ਦਾ, ਥਰਮਲ ਪਲਾਂਟ ਵੀ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਕੋਲੇ ਦੀਆਂ ਖਾਨਾਂ ਵੀ ਚਲਾ ਲੀਆਂ, 58,962 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਬਿਨਾਂ ਕਿਸੇ ਕੈਸ਼ ਤੋਂ, ਬਿਨਾਂ ਕਿਸੇ ਫਰਮਾਇਸ਼ ਤੋਂ। ਝਾੜੂ ਨੂੰ ਵੋਟਾਂ ਪਾ ਕੇ ਹਰਮੀਤ ਸੰਧੂ ਨੂੰ ਐਮਐਲਏ ਬਣਾ ਦਿਓ। ਮੰਗਾਂ ਤੁਹਾਡੀਆਂ ਕਾਗਜ਼ ਤੇ ਤੁਸੀਂ ਲਿਖੋਗੇ, ਕਾਗਜ਼ ਲਿਆ ਕੇ ਹਰਮੀਤ ਸੰਧੂ ਤੁਹਾਡਾ ਐਮਐਲਏ ਮੇਰੇ ਕੋਲੇ ਧਰੂਗਾ, ਅਗਲੇ ਸਾਈਨ ਮੇਰੇ ਹੋਣਗੇ, ਚਾਹੇ ਜਿੰਨੇ ਦੀਆਂ ਮਰਜ਼ੀ। ਕੋਈ ਖਜ਼ਾਨਾ ਖਾਲੀ ਨਹੀਂ, ਕੁਝ ਨਹੀਂ, ਨੀਤਾਂ ਖਾਲੀ ਹੁੰਦੀਆਂ ਨੇ, ਖਜ਼ਾਨੇ ਖਾਲੀ ਨਹੀਂ ਹੁੰਦੇ। ਅਸੀਂ ਤਾਂ ਕਦੇ ਕਿਹਾ ਹੀ ਨਹੀਂ। ਉਹ ਬਾਰਡਰ ਦਾ ਏਰੀਆ, ਇੱਥੇ ਤਰੱਕੀ ਦੀ ਲੋੜ ਹੈ, ਇੱਥੇ ਤਰੱਕੀ ਦੀ ਲੋੜ ਹੈ। ਕਾਲਜ ਬਣਾਵਾਂਗੇ, ਕੁੜੀਆਂ ਦੇ ਕਾਲਜ ਬਣਾਵਾਂਗੇ, ਫੈਕਟਰੀਆਂ ਲਿਆਵਾਂਗੇ, ਹਸਪਤਾਲਾਂ ਦੇ ਵਿੱਚ ਡਾਕਟਰ ਹੈ ਨਹੀਂ, ਕਾਨੂੰਨ ਬਣਾਤਾ ਕਿ 2 ਸਾਲ ਇੱਥੇ ਹੀ ਪਹਿਲਾਂ ਪ੍ਰੈਕਟਿਸ ਕਰਨੀ ਪਊ ਡਾਕਟਰਾਂ ਨੂੰ, ਤਾਂ ਉਹਨਾਂ ਦੀ ਡਿਗਰੀ ਨੂੰ ਰਿਕੋਗਨਾਈਜ਼ ਕਰਾਂਗੇ। ਇੱਥੇ ਕੀੜੇ ਮਕੌੜੇ ਥੋੜੀ ਰਹਿੰਦੇ ਨੇ, ਇੱਥੇ ਵੀ ਇਨਸਾਨ ਰਹਿੰਦੇ ਨੇ। ਹਰੇਕ ਪਿੰਡ ਜਾ ਕੇ ਮੈਂ ਪੁੱਛਿਆ ਵੀ ਤੁਹਾਡੇ ਪਿੰਡ ਕਦੇ ਮੁੱਖ ਮੰਤਰੀ ਆਇਆ? ਕਹਿੰਦੇ ਨਾ, ਐਂ ਆਇਆ। ਤੁਸੀਂ ਦੱਸ ਦਿਓ, ਤੁਹਾਡੇ ਆਇਆ ਕਦੇ? ਆ ਇਹਨਾਂ ਦਾ ਨਾਮ ਵੀ ਲਿਖ ਲਈ ਬਈ, ਐਂ ਵਾਲੇ ਚ ਕਿਤੇ ਆਏ, ਕਿਤੇ ਗਈ ਨਹੀਂ ਯਾਰ, ਇਹ ਕਿੱਥੇ ਰਹਿੰਦੇ ਨੇ? ਪਹਾੜਾਂ ਪਹੂੜਾਂ 'ਚ ਹੀ ਰਹਿੰਦੇ ਆ। ਇਹ ਕਰਕੇ ਬਹਿ ਗਏ ਆਪਦੇ ਗੇਟ ਬੰਦ ਆਪਦੇ ਮਹਿਲਾਂ ਦੇ। ਉਹ ਜਿੱਤ ਕੇ ਕੈਪਟਨ ਅਮਰਿੰਦਰ ਨੇ, ਉਦੋਂ ਪਹਿਲਾਂ ਸੁਖਬੀਰ ਬਾਦਲ ਨੇ ਜਿੱਤ ਕੇ ਜਾ ਕੇ ਗੇਟ ਲਾ ਲਏ ਵੱਡੇ। ਗੇਟ ਲਾ ਕੇ ਕੁੰਡਾ ਲਾਤਾ, ਕਹਿੰਦੇ ਲੋਕ ਨਾ ਆ ਜਾਣ ਕਿਤੇ, ਤੰਗ ਕਰਦੇ ਆ ਲੋਕ, ਬਹੁਤ ਤੰਗ ਕਰਦੇ ਆ ਲੋਕ। ਤੇ ਜਦੋਂ 4.75 ਸਾਲ ਬਾਅਦ ਅਫਸਰ ਕਹਿੰਦੇ ਜੀ ਵੋਟਾਂ ਆ ਗਈਆਂ ਅੱਗੇ, ਗੇਟ ਖੋਲਣਾ ਪੈਣਾ ਹੁਣ। ਕਹਿੰਦੇ ਚਲੋ ਖੋਲ ਲਓ। ਕੁੰਡਾ ਖੋਲ ਲਿਆ, ਗੇਟ ਨਾ ਖੁੱਲੇ। ਧੱਕਾ ਜਿਹਾ ਮਾਰਿਆ, ਗੇਟ ਨਾ ਖੁੱਲੇ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ, ਬਾਰਿਸ਼ਾਂ ਬੂਰਸ਼ਾਂ ਬਹੁਤ ਪਈਆਂ, ਮੀਂਹ ਪਏ ਐ, ਚੋਖੇ ਮੀਂਹ ਪਏ ਐ ਇਸ ਵਾਰ, ਤੇ ਕਿਤੇ ਲੱਕੜ ਨਾ ਫੁੱਲ ਗਈ ਹੋਵੇ। ਥੱਲੇ ਦੇਖਿਆ, ਕਹਿੰਦੇ ਨਹੀਂ ਥੱਲੇ ਤਾਂ ਬਿਰਲ ਹੈ, ਫਿਰ ਖੁੱਲਦਾ ਕਿਉਂ ਨਹੀਂ? ਫਿਰ ਅਫਸਰਾਂ ਨੇ ਦੱਸਿਆ, ਕਹਿੰਦੇ ਜੀ ਅਸਲ 'ਚ ਇਹ ਤਾਂ 2-3 ਸਾਲ ਪਹਿਲਾਂ ਲੋਕ ਬਾਹਰੋਂ ਹੀ ਬੰਦ ਕਰ ਗਏ ਸੀ, ਹੁਣ ਅੰਦਰ ਹੀ ਰਹੋ ਜੀ। ਫਿਰ ਹੁਣ ਕਿਤੇ ਕੰਧ ਕੋਲ ਟੱਪ ਕੇ ਕੈਪਟਨ ਨਿਕਲਿਆ, ਉਹ ਫਿਰਦਾ ਲੈ ਕੈਪਟਨ ਭਾਜਪਾ ਵੱਲੋਂ। ਭਾਜਪਾ ਨਾ 3 ਚ ਨਾ 13 ਚ ਨਾ ਸਪੇਰਾਂ ਚ ਨਾ ਪਲੇਰਾਂ ਚ ਨਾ ਟੋਕਰੀ ਵਾਲੇ ਬੇਰਾਂ ਚ, ਲੈ ਉਹ ਉਹੀ ਤੁਰੇ ਫਿਰਦੇ ਆ। 750 ਕਿਸਾਨ ਸ਼ਹੀਦ ਕਰਾਤਾ ਉੱਥੇ। ਕਦੇ ਯੂਨੀਵਰਸਿਟੀ ਖੋਵਾਂਗੇ, ਕਦੇ ਕਹਿੰਦੇ ਆ ਭਾਖੜਾ ਨੰਗਲ ਖੋਵਾਂਗੇ, ਕਦੇ ਕਹਿੰਦੇ ਆ ਆਪ ਬਿਜਲੀ ਖੋਲਾਂਗੇ ਤੁਹਾਤੋਂ, ਖੋਲਾਂਗੇ ਖੋਲਾਂਗੇ ਚੱਲੀ ਜਾਂਦਾ। ਉਹ ਮੈਂ ਕਿਹਾ ਅਸੀਂ ਦੇਸ਼ ਲੈ ਕੇ ਦਿੱਤਾ, ਉਹ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਕਰਕੇ ਦੇਸ਼ ਲੈ ਕੇ ਦਿੱਤਾ। ਕਦੇ ਕਹਿੰਦੇ ਤੁਹਾਡੀ ਝਾਕੀ ਨਹੀਂ ਦਿਖਾਉਣੀ ਅਸੀਂ 26 ਜਨਵਰੀ ਤੇ 15 ਅਗਸਤ ਨੂੰ। ਮੈਂ ਕਿਹਾ ਸਾਡੀਆਂ ਝਾਕੀਆਂ ਮੈਂ ਕਿਵੇਂ ਮਨਾ ਲਓਗੇ, ਆਜ਼ਾਦੀ ਦਿਹਾੜੇ ਕਿਵੇਂ ਮਨਾ ਲਓਗੇ ਪੰਜਾਬ ਨੂੰ ਮਾਈਨਸ ਕਰਕੇ? ਇਹ ਪੰਜਾਬ ਹੈ, ਇੱਥੇ ਤੁਸੀਂ ਵੰਡੀਆਂ ਪਾਉਣ ਦੀ ਕੋਸ਼ਿਸ਼ ਨਾ ਕਰੋ। ਇੱਥੇ ਧਰਤੀ ਬਹੁਤ ਜਰਖੇਜ਼ ਹੈ, ਉਪਜਾਊ ਹੈ, ਜਿਹੜਾ ਮਰਜ਼ੀ ਬੀਜ ਬੀਜ ਦੋ ਉੱਗ ਪੈਂਦਾ, ਪਰ ਇੱਥੇ ਨਫ਼ਰਤ ਦਾ ਬੀਜ ਨਹੀਂ ਉੱਗਦਾ। ਇਹ ਗੱਲ ਯਾਦ ਰੱਖ ਲਿਓ ਬੀਜੇਪੀ ਵਾਲਿਓ, ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਨਾ ਕਰਿਓ। ਅਸੀਂ ਭਾਈਚਾਰੇ ਸਾਰੇ ਇਕੱਠੇ ਰਹਿੰਦੇ ਹਾਂ, ਸਾਡੀ ਸੋਸ਼ਲ ਬੌਂਡਿੰਗ ਬਹੁਤ ਕਮਾਲ ਦੀ ਹੈ। ਸਾਡੀਆਂ ਸੰਗਰਾਂਦਾਂ, ਸਾਡੀਆਂ ਰਾਮਨੌਮੀਆਂ, ਸਾਡੀਆਂ ਈਦਾਂ, ਸ਼ਬਰੀਦਾਂ, ਹਨੂਮਾਨ ਜਯੰਤੀਆਂ ਸਾਡੀਆਂ ਸਾਂਝੀਆਂ ਨੇ ਸਾਰਿਆਂ ਦੀਆਂ। ਅਸੀਂ ਇੱਕ ਦੂਜਿਆਂ ਦੇ ਧਰਮਾਂ ਦੇ ਵਿੱਚ ਜਾ ਕੇ, ਇੱਕ ਦੂਜਿਆਂ ਦੇ ਖੁਸ਼ੀਆਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਖੁਸ਼ੀਆਂ 'ਚ ਵਾਧਾ ਕਰਦੇ ਹਾਂ। ਇਹ ਸਾਨੂੰ ਵੰਡਣ ਨੂੰ ਫਿਰਦੇ ਆ, ਆਏ ਇਹਦਾ ਜੀ, ਆ ਉਹਦਾ ਜੀ। ਇੱਕ ਵਾਰੀ ਪਾਰਲੀਮੈਂਟ 'ਚ ਬਹਿਸ ਚੱਲਦੀ ਸੀ, ਮੈਂ ਉਦੋਂ ਐਮਪੀ ਸੀ। ਉਹ ਸਮਾਜ ਐਂ ਹੋ ਗਿਆ ਜੀ, ਉਹ ਸਮਾਜ ਨੂੰ ਐਂ ਕਰ ਦੋ ਜੀ, ਵੰਡੀ ਜਾਂਦੇ ਸੀ, ਸਾਰਾ ਦਿਨ ਬੋਲੀ ਗਏ। ਸ਼ਾਮ ਜੀ ਨੂੰ ਮੈਂ ਕਿਹਾ ਜੀ ਮੈਨੂੰ ਵੀ ਟਾਈਮ ਦੇ ਦਿਓ। ਕਹਿੰਦੇ ਨਹੀਂ ਬਿੱਲ ਪਾਸ ਕਰਨਾ ਹੈ, ਅਭੀ ਟਾਈਮ ਨਹੀਂ ਛੋਟੀ ਪਾਰਟੀਆਂ ਕੋ। ਮੈਂ ਕਿਹਾ ਜੀ 15 ਲੱਖ ਬੰਦੇ ਨੂੰ ਰਿਪਰੈਜ਼ੈਂਟ ਕਰਦਾ ਜੀ, ਚਲ ਐਂ ਕਰੋ ਸਪੀਕਰ ਸਾਹਿਬ 30 ਸਕਿੰਟ ਦੇ ਦਿਓ ਮੈਨੂੰ। ਕਹਿੰਦੇ 30 ਸਕਿੰਟ? ਮੈਂ ਕਿਹਾ ਹਾਂਜੀ। 30 ਸਕਿੰਟ ਚ ਕੀ ਬੋਲੇਗਾ? ਮੈਂ ਕਿਹਾ ਸਰ ਫਿਰ ਠੀਕ ਹੈ 20 ਦੇ ਦਿਓ।
ਕਹਿੰਦੇ 20 ਸਕਿੰਟ? ਮੈਂ ਕਿਹਾ ਹਾਂਜੀ। 20 ਸਕਿੰਟ में क्या बोलोगे? ਮੈਂ ਕਿਹਾ ਦੇ ਦੋ। ਕਹਿੰਦੇ ਠੀਕ ਹੈ, आपका समय शुरू होता है अब। ਮੈਂ ਕਿਹਾ ਸਪੀਕਰ ਸਾਹਿਬ, ਮੈਂ ਤਾਂ ਇੰਨੀ ਗੱਲ ਹੀ ਕਹਿਣੀ ਹੈ, ਆ ਜਿਹੜਾ ਸਾਰੇ ਦਿਨ ਬੋਲੀ ਗਏ ਨੇ, ਮੈਂ ਤਾਂ ਇੰਨੇ ਕਹੂੰਗਾ ਕਿ लंबे सफर को मीलों में मत बांटिए, कौम को कबीलों में मत बांटिए, एक बहता दरिया है मेरा भारत देश, इसको नदियों और झीलों में मत बांटिए। ਸਪੀਕਰ ਸਾਹਿਬ ਮੈਨੂੰ ਕਹਿੰਦੇ अभी तो 12 ਸੈਕਿੰਡ ही हुए हैं। ਮੈਂ ਕਿਹਾ ਜੀ 8 ਸਕਿੰਟ ਮੇਰੇ ਅਗਲੇ ਭਾਸ਼ਣ ਵਾਸਤੇ ਰੱਖ ਲਿਓ ਫਿਰ। ਉਹ ਜੇ ਦਿਲੋਂ ਬੋਲਣਾ ਹੋਵੇ ਗੱਲ 12 ਸਕਿੰਟ 'ਚ ਹੀ ਹੋ ਸਕਦੀ ਹੈ, ਨਹੀਂ 12 ਘੰਟੇ ਬੋਲੀ ਜਾਓ ਤਾਂ ਗੱਲ ਸਮਝ ਨਹੀਂ ਆਉਂਦੀ ਲੋਕਾਂ ਨੂੰ। ਲੋਕਾਂ ਦੀ ਬੋਲੀ ਬੋਲ ਕੇ ਦੇਖੋ, ਲੋਕਾਂ ਦੀ ਬੋਲੀ ਕਦੇ ਊਂ ਹੀ ਆ ਕੇ ਇੱਥੇ ਬੋਲੀ ਜਾਣਗੇ, ਪਤਾ ਨਹੀਂ ਅੰਗਰੇਜ਼ੀਆਂ ਬੋਲੀ ਜਾਂਦੇ। ਜਦੋਂ ਝੂਠ ਬੋਲਦੇ ਆ ਇਹ ਸਾਰੇ ਕੈਪਟਨ ਹੋਰੀ, ਖੈਰੇ ਜੇ ਹੋਰੀ, ਬਾਜਵੇ ਹੋਰੀ, ਉਦੋਂ ਅੰਗਰੇਜ਼ੀ 'ਚ ਬੋਲਦੇ ਆ ਇਹ, No, no, this is not possible actually, this, no, no, this will happen again. ਇਹਦਾ ਮਤਲਬ ਝੂਠ ਬੋਲਦੇ ਨੇ ਵੀ ਲੋਕਾਂ ਨੂੰ ਸਮਝ ਨਾ ਆ ਜਾਏ ਕਿਤੇ। ਸਹੀ ਹੈ ਨਾ? ਸੱਚੀਆਂ ਨੇ? ਤਾੜੀਆਂ ਮਾਰ ਕੇ ਹੌਸਲਾ ਵਧਾ ਦਿਆ ਕਰੋ ਫਿਰ।